ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਪੱਟੀ ਦੇ ਦਰਬਾਰ ਪੀਰ ਬਾਬਾ ਰਹਿਮਤ ਸ਼ਾਹ ਜੀ ਵਿਖੇ ਮੌਜੂਦਾ ਮੁੱਖ ਸੇਵਾਦਾਰ ਬਾਬਾ ਰਤਨ ਸਿੰਘ ਧਨੋਤਾ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਲੰਗਰ ਹਾਲ ਦੀ ਉਸਾਰੀ ਕਰਵਾਈ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਦਰਬਾਰ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਲਾਕਾਰ ਤੇ ਨਕਾਲ ਪਾਰਟੀ ਵੱਲੋਂ ਬਾਬਾ ਜੀ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾ ਪੀਰਾਂ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਬਾਬਾ ਰਤਨ ਸਿੰਘ ਵੱਲੋਂ ਸਮਾਗਮ ਦੌਰਾਨ ਪਹੁੰਚੇ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਸੰਗਤਾਂ 'ਚ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ।
ਅਸੀਂ ਨੀਂਹ ਪੱਥਰ ਰੱਖਿਆ ਹੈ, ਜਿਹੜਾ ਸਾਡਾ ਡੇਰਾ ਬਾਬਾ ਰਹਿਮਤ ਸ਼ਾਹ ਜੀ ਦੇ ਨਾਮ ਤੇ। ਤੇ ਇਸ ਦੇ ਲਈ ਜੋ ਕੋਚ ਸਾਹਿਬ ਨੇ ਮੈਨੂੰ ਡਿਮਾਂਡ ਕੀਤੀ ਹੈ, ਕਿਉਂਕਿ ਹਮੇਸ਼ਾ ਐਮਪੀ ਸਾਹਿਬ ਵੱਲੋਂ ਵੀ, ਮੇਰੇ ਵੱਲੋਂ ਵੀ ਮੇਰੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਤੁਹਾਡੀ ਡਿਮਾਂਡ ਹੋਏ, ਸਾਡੇ ਸਿਰ ਮੱਥੇ ਹੈ, ਅਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ ਮੁਕੰਮਲ ਕਰਾਈਏ। ਤੇ ਅਸੀਂ ਅੱਜ ਇਹ ਕਹਿਣਾ ਚਾਹੁੰਦਾ ਕਿ ਮੈਂ 3 ਲੱਖ ਰੁਪਏ ਦੀ ਜੋ ਗ੍ਰਾਂਟ ਹੈ, ਉਹ ਇੱਥੇ ਜ਼ਰੂਰ ਅਸੀਂ ਜਾਰੀ ਕਰਾਂਗੇ, ਜਿਹਦੇ ਨਾਲ ਇੱਥੇ ਵੀ ਵੱਧ ਤੋਂ ਵੱਧ ਕੰਮ ਕਰਾਇਆ ਜਾਏਗਾ। ਤੇ ਜੇ ਤੁਹਾਨੂੰ ਲੱਗਾ ਕਿ ਉਹਦੇ 'ਚ ਵੀ ਕੋਈ ਕਮੀ ਪੇਸ਼ੀ ਹੈ, ਤੁਸੀਂ ਹੋਰ ਵੀ ਡਿਮਾਂਡ ਕਰ ਸਕਦੇ ਆ, ਕਿਉਂਕਿ ਅਸੀਂ ਤੁਹਾਡੀ ਸੇਵਾ ਲਈ 24 ਘੰਟੇ ਹਾਜ਼ਰ ਹਾਂ। ਜੋ ਵੀ ਤੁਹਾਡੀ ਡਿਮਾਂਡ ਹੈ, ਸਾਡੇ ਸਿਰ ਮੱਥੇ ਹੈ। ਜੇ ਕੋਈ ਕਮੀ ਪੇਸ਼ੀ ਹੈ, ਤੁਸੀਂ ਦੱਸ ਸਕਦੇ ਆ, ਅਸੀਂ ਉਹਨੂੰ ਪੂਰਾ ਜ਼ਰੂਰ ਕਰਾਂਗੇ। ਤੇ ਹੋਰ ਵੀ ਪਿੰਡ ਪੱਟੀ ਦੇ ਵਿੱਚ ਬਹੁਤ ਵੱਖ-ਵੱਖ ਵਿਕਾਸ ਕਾਰਜ ਚੱਲ ਰਹੇ ਨੇ, ਵਧੀਆ ਤਰੀਕੇ ਦੇ ਨਾਲ ਚੱਲ ਰਹੇ ਨੇ। ਸਾਡੇ ਸਰਪੰਚ ਸਾਹਿਬ ਬੜੇ ਐਕਟਿਵ ਨੇ, ਸ਼ਿੰਦਰਪਾਲ ਕੋਚ ਜੀ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਬਲਜੀਤ ਕਾਕਾ ਜੀ, ਸਾਰੇ ਹੀ ਬਹੁਤ ਵਧੀਆ ਸਾਡੀ ਟੀਮ ਹੈ, ਬਹੁਤ ਐਕਟਿਵ ਨੇ ਸਾਰੇ। ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਜਾਂ ਤੁਹਾਡਾ ਪੈਸਾ ਹੁੰਦਾ ਹੈ, ਇੰਨਾ ਵਧੀਆ ਤਰੀਕੇ ਦੇ ਨਾਲ ਤੁਹਾਡੇ ਆਪਣੇ ਲਈ ਲੱਗਦਾ ਹੋਵੇ, ਤੁਹਾਡੇ ਵਿਕਾਸ ਲਈ ਲੱਗਦਾ ਹੋਵੇ। ਤੇ ਇਸੇ ਤਰ੍ਹਾਂ ਹੀ ਇਸੇ ਵਿਕਾਸ ਦੇ ਰਸਤੇ ਤੇ ਚੱਲਦੇ ਹੋਏ ਜੇ ਆਪਾਂ ਰਸਤੇ ਦੀ ਗੱਲ ਕਰੀਏ, ਜੋ ਕੋਚ ਸਾਹਿਬ ਨੇ ਤੁਹਾਨੂੰ ਦੱਸਿਆ ਹੈ, ਜਿਹੜੀ ਪੱਟੀ ਡੀਏਵੀ ਸਕੂਲ ਵਾਲੀ ਸੜਕ, ਪੱਟੀ ਤੋਂ ਸੀਨਾ ਵਾਲੀ ਸੜਕ, ਪੱਟੀ ਤੋਂ ਬਡਲੇ ਵਾਲੀ ਸੜਕ ਤੇ ਜਿਹੜੀ ਪੂਰੀ ਤੁਹਾਡੀ ਬਾਬਾ ਸ਼ੀਤਲ ਦਾਸ ਜੀ ਦੀ ਜਿਹੜੇ ਗੁਰੂ ਘਰ ਤੋਂ ਜਿਹੜੀ ਪੱਟੀ ਨੂੰ ਸੜਕ ਆਉਂਦੀ ਹੈ, ਜਿਹਦੇ ਵਿੱਚ ਪੱਟੀ ਦੀ ਫਿਰਨੀ ਵੀ ਆਉਂਦੀ ਹੈ, ਬਿਲਕੁਲ ਉਹ ਸਿਰਫ ਰੈਕਮੈਂਡ ਨਹੀਂ ਹੋਈ ਕੋਚ ਸਾਹਿਬ, ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਉਹ ਪਾਸ ਵੀ ਹੋ ਗਈ ਹੈ ਤੇ ਉਹਦੇ ਟੈਂਡਰ ਵੀ ਅਲਾਟ ਹੋ ਗਏ ਹੈ ਤੇ ਬਹੁਤ ਜਲਦੀ ਕੰਮ ਵੀ ਸ਼ੁਰੂ ਕੀਤਾ ਜਾਏਗਾ। ਇਹ ਇੱਕ ਗੱਲ ਜ਼ਰੂਰ ਹੈ ਕਿ ਸਿਆਲਾਂ ਕਰਕੇ ਕੰਮ ਥੋੜਾ ਹੌਲੀ ਹੋ ਜਾਂਦਾ ਹੈ ਕਈ ਵਾਰੀ, ਇਸ ਪੱਖੋਂ ਤੁਸੀਂ ਥੋੜਾ ਜਿਹਾ ਸਬਰ ਰੱਖਿਓ, ਪਰ ਕੰਮ ਉਹ ਜ਼ਰੂਰ ਮੁਕੰਮਲ ਆਪਾਂ ਕਰਾਵਾਂਗੇ ਤੇ ਪੱਟੀ ਦੇ ਸੜਕਾਂ ਪਹਿਲ ਦੇ ਆਧਾਰ ਤੇ ਆਪਾਂ ਕਰਾਵਾਂਗੇ, ਕਿਉਂਕਿ ਮੈਨੂੰ ਪਤਾ ਹੈ ਇਹ ਬਹੁਤ ਪਹਿਲਾਂ ਦੀ ਡਿਮਾਂਡ ਹੈ, ਇਹ ਅੱਜ ਦੀ ਡਿਮਾਂਡ ਨਹੀਂ ਹੈ।